ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨੀ ਜੀ। ਅੱਜ ਮੈਂ ਆਪ ਜੀ ਨਾਲ ਇਹ ਵਿਸ਼ਾ ਸਾਂਝਾ ਕਰ ਰਹੀ ਹਾਂ ਪਰਮਾਤਮਾ ਦੀ ਅਫਰ ਤੇ ਸਫਰ ਅਵਸਥਾ ਬਾਰੇ, ਜਾਂ ਕਹਿ ਸਕਦੇ ਹਾਂ ਪਰਮਪਿਤਾ ਪਰਮੇਸ਼ਰ ਦਾ ਨਿਰਗੁਣ ਤੇ ਸਰਗੁਣ ਸਰੂਪ। ਕੇਤੜਿਆਂ ਜੁਗ ਧੁੰਧੂਕਾਰੇ, ਕੇਤੜਿਆਂ ਜੁਗ ਧੁੰਧੂਕਾਰੇ, ਤਾੜੀ ਲਾਈ ਸਿਰਜਣਹਾਰੇ। ਸੱਚ ਨਾਮ ਸੱਚੀ ਵਡਿਆਈ, ਸਾਚੇ ਤਖਤ ਵਡਾਈ ਹੈ। ਇਹ ਰਾਗ ਮਾਰੂ ਅੰਦਰ ਪਹਿਲੇ ਪਾਤਸ਼ਾਹ ਫਰਮਾ ਰਹੇ ਹਨ। ਇਸ ਮੁੱਖ ਵਾਕ ਅਨੁਸਾਰ ਅਨੇਕਾਂ ਯੁੱਗਾਂ ਤੋਂ ਨਿਰਗੁਣ ਸਰੂਪ ਅਕਾਲ ਪੁਰਖ ਸੁੰਨ ਸਮਾਧ ਵਿੱਚ ਤਾੜੀ ਲਾਏ ਬੈਠਾ ਸੀ। ਉੱਥੇ ਅੰਧਾ ਧੁੰਦ ਹਨੇਰੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਸੀ। ਜੇ ਸੀ ਤਾਂ ਉਸਦਾ ਆਪਣਾ ਹੀ ਰੂਪ ਸੀ, ਸਿਰਫ ਸੱਚ। ਸੱਚ ਦੇ ਤਖਤ ਤੇ ਬੈਠਾ ਹੈ ਤੇ ਸੱਚੀ ਹੀ ਉਸਦੀ ਵਡਿਆਈ ਸੀ। ਤਦੇ ਤਾਂ ਜਪਜੀ ਸਾਹਿਬ ਦੀ ਬਾਣੀ ਅੰਦਰ ਸਤਿਗੁਰ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ ਫਰਮਾ ਰਹੇ ਹਨ, ਕਿਉਂਕਿ ਉਹ ਆਦਿ ਕਾਲ ਤੋਂ ਸੱਚ ਸੀ, ਅੱਜ ਵੀ ਸੱਚ ਹੈ ਤੇ ਸਦਾ ਸੱਚ ਹੀ ਰਹੇਗਾ। ਭਾਵੇਂ ਨਿਰਗੁਣ ਸਰੂਪ ਵਿੱਚ ਹੋਵੇ, ਭਾਵੇਂ ਸਰਗੁਣ ਸਰੂਪ ਵਿੱਚ, ਸਦਾ ਸੱਚ ਹੀ ਰਹੇਗਾ। ਅੱਗੇ ਚੱਲ ਕੇ ਸਤਿਗੁਰ ਫਰਮਾ ਰਹੇ ਹਨ ਰਾਗ ਮਾਰੂ ਅੰਦਰ ਅੰਗ 1035 ਦੇ, ਅਰਬਦ ਨਰਬਦ ਧੁੰਧੂਕਾਰਾ, ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਇਦਾ। ਕਿ ਕਿਵੇਂ ਸਾਰੇ ਪਾਸੇ ਅਨੰਤ ਕਾਲ ਤੋਂ ਹਨੇਰਾ ਤੇ ਧੁੰਦ ਪਸਰੀ ਹੋਈ ਸੀ। ਨਾ ਦਿਨ ਸੀ ਨਾ ਰਾਤ, ਨਾ ਕਿਧਰੇ ਸੂਰਜ ਸੀ ਨਾ ਹੀ ਚੰਦਰਮਾ। ਜਿੰਨਾ ਵੀ ਦ੍ਰਿਸ਼ਟਮਾਨ ਪਸਾਰਾ ਅੱਜ ਸਾਨੂੰ ਦਿਸ ਰਿਹਾ ਹੈ, ਉਹ ਕੁਝ ਵੀ ਨਹੀਂ ਸੀ। ਜੋ ਸੀ ਤਾਂ ਸਿਰਫ ਆਪੇ ਆਪ ਸੀ, ਉਹ ਬ੍ਰਹਮ ਦੀ ਅਫਰ ਅਵਸਥਾ ਸੀ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਅੰਦਰ ਅਕਾਲ ਪੁਰਖ ਦੀ ਇਸ ਸੁੰਨ ਸਮਾਧੀ ਅਵਸਥਾ ਬਾਰੇ ਸਤਿਗੁਰਾਂ ਨੇ ਅਨੇਕਾਂ ਹੀ ਥਾਵਾਂ ਤੇ ਸਾਖਸ਼ਾਤ ਵਰਣਨ ਕੀਤਾ ਹੈ ਕਿ 36 ਯੁੱਗ ਤੋਂ ਨਿਰੰਕਾਰ ਅਕਾਲ ਪੁਰਖ ਆਪਣੀ ਸੁੰਨ ਸਮਾਧੀ ਅਵਸਥਾ 'ਚ ਵਰਤ ਰਿਹਾ ਸੀ। ਉਸ ਵੇਲੇ ਕੋਈ ਵੇਦ, ਪੁਰਾਣ ਜਾਂ ਸ਼ਾਸਤਰ ਆਦਿ ਧਰਮ ਗ੍ਰੰਥ ਵੀ ਨਹੀਂ ਸੀ। ਉਹ ਇਕੱਲਾ ਆਪਣੇ ਆਪ ਵਿੱਚ ਹੀ ਸਮਾਇਆ ਹੋਇਆ ਸੀ ਤੇ ਆਪਣੀ ਅਵਸਥਾ ਬਾਰੇ ਆਪ ਹੀ ਜਾਣਦਾ ਹੈ। ਸਤਿਗੁਰੂ ਰਾਮਦਾਸ ਜੀ ਰਾਗ ਬਿਹਾਗੜਾ ਅੰਦਰ ਫਰਮਾ ਰਹੇ ਹਨ, ਜੁਗ 36, ਜੁਗ 36 ਗੁਬਾਰ ਕਰ ਵਰਤਿਆ ਸੁੰਨਾ ਹਰ, ਉਥੇ ਵੇਦ ਪੁਰਾਨ ਨਾ ਸ਼ਾਸਤਾ, ਆਪੇ ਹਰ ਨਰ ਹਰ। ਬੈਠਾ ਤਾੜੀ ਲਾਏ ਆਪ, ਸਭ ਦੂ ਹੀ ਬਾਹਰ, ਆਪਣੀ ਮਿੱਤ ਆਪ ਜਾਣਦਾ, ਆਪੇ ਹੀ ਗੌਹਰ।
ਇਵੇਂ ਹੀ ਜਿਵੇਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਰਚੀ ਬਾਣੀ ਸੁਖਮਨੀ ਸਾਹਿਬ ਅਸੀਂ ਹਰ ਰੋਜ਼ ਪੜ੍ਹਦੇ ਜਾਂ ਸੁਣਦੇ ਹਾਂ, ਉਹਦੇ ਵਿੱਚ 21ਵੀਂ ਅਸ਼ਟਪਦੀ ਦੀਆਂ ਪਹਿਲੀਆਂ 6 ਪੌੜੀਆਂ ਵਿੱਚ ਨਿਰੰਕਾਰ ਦੀ ਇਸੇ ਸੁੰਨ ਅਵਸਥਾ ਦਾ ਵਿਸਥਾਰ ਨਾਲ ਜ਼ਿਕਰ ਕੀਤਾ ਗਿਆ ਹੈ ਜੀ, ਕਿ ਜਦੋਂ ਇਹ ਸਾਰਾ ਪਸਾਰਾ ਦਿਖਾਈ ਨਹੀਂ ਦੇ ਰਿਹਾ ਸੀ ਤਾਂ ਉਸਨੇ ਸੁੰਨ ਸਮਾਧੀ ਧਾਰੀ ਹੋਈ ਸੀ। ਜੋ ਵੀ ਅੱਜ ਸੰਸਾਰ 'ਚ ਤ੍ਰੈਗੁਣੀ ਮਾਇਆ ਦੀ ਖੇਡ ਚੱਲ ਰਹੀ ਹੈ, ਉਹ ਕਿਵੇਂ ਹੋਣੀ ਸੀ? ਕਿਉਂਕਿ ਉਹ ਪਰਮਜੋਤ ਆਪਣੇ ਹੀ ਆਪੇ ਵਿੱਚ ਸੀਗਾ। ਨਾ ਕਿਸੇ ਦਾ ਜਨਮ ਮਰਨ ਸੀ, ਨਾ ਹੀ ਲੇਖਾ ਪੁੱਛਣ ਵਾਲਾ, ਨਾ ਕੋਈ ਚਿੱਤਰਗੁਪਤ ਸੀ। ਉਹ ਨਿਰੰਕਾਰ ਆਪਣੀ ਜੋਤ ਵਿੱਚ ਆਪ ਹੀ ਸਮਾਇਆ ਹੋਇਆ ਸੀ। ਨਾ ਕੋਈ ਗੁਰੂ ਸੀ, ਨਾ ਹੀ ਕੋਈ ਚੇਲਾ। ਕਿਉਂਕਿ ਜੋ ਵੀ ਸੰਸਾਰ ਅੱਜ ਚੱਲ ਰਿਹਾ ਹੈ ਦ੍ਰਿਸ਼ਟਮਾਨ, ਉਹ ਤਾਂ ਉਹਦਾ ਕੁਝ ਵੀ ਨਹੀਂ ਸੀ ਇਸ, ਕਿਉਂਕਿ ਇੱਕ ਓੰਕਾਰ ਅਜੇ ਆਪਣੇ ਨਿਰਗੁਣ ਸਰੂਪ ਵਿੱਚ ਸੀਗੇ। ਸੋ ਫਿਰ 7ਵੀਂ 8ਵੀਂ ਪੌੜੀ ਵਿੱਚ ਸਤਿਗੁਰਾਂ ਨੇ ਪਰਮਾਤਮਾ ਦੇ ਸਰਗੁਣ ਸਰੂਪ ਦਾ ਜ਼ਿਕਰ ਕੀਤਾ ਹੈ ਕਿ ਕਿਵੇਂ ਅਕਾਲ ਪੁਰਖ ਨੇ ਆਪਣਾ ਸਰੂਪ ਬਦਲਿਆ, ਏਕ ਤੋਂ ਅਨੇਕ ਹੋ ਕੇ ਕੀ ਕੀ ਦੀ ਰਚਨਾ ਕਰ ਦਿੱਤੀ। ਅਸ਼ਟਪਦੀ ਤੋਂ ਪਹਿਲਾਂ ਸ਼ਲੋਕ ਵਿੱਚ ਫਰਮਾ ਰਹੇ ਹਨ, ਸਰਗੁਣ ਨਿਰਗੁਣ ਨਿਰੰਕਾਰ, ਸਰਗੁਣ ਨਿਰਗੁਣ ਨਿਰੰਕਾਰ ਸੁੰਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਪ੍ਰਗਟ ਸਰੂਪ ਤੋਂ ਪਹਿਲਾਂ ਪਰਮਾਤਮਾ ਦੇ ਨਿਰਗੁਣ ਸਰੂਪ ਦੀ ਅਵਸਥਾ ਬਾਰੇ ਭਾਵੇਂ ਆਧੁਨਿਕ ਪੜ੍ਹਿਆ ਲਿਖਿਆ ਮਨੁੱਖ ਸੋਚਦਾ ਤੱਕ ਨਹੀਂ, ਕਿਉਂਕਿ ਉਹ ਸਾਇੰਸ ਦੇ ਮੁਤਾਬਕ ਸਿਰਫ ਦ੍ਰਿਸ਼ਟਮਾਨ ਪਦਾਰਥਾਂ 'ਤੇ ਵਿਸ਼ਵਾਸ ਰੱਖਦੇ ਹਨ, ਪਰੰਤੂ ਗੁਰਬਾਣੀ ਨੂੰ ਸਮਝ ਕੇ ਉਸ 'ਤੇ ਪੂਰਨ ਵਿਸ਼ਵਾਸ ਰੱਖਣ ਵਾਲਾ ਤੇ ਰੂਹਾਨੀਅਤ ਪ੍ਰਤੀ ਸੂਝ-ਬੂਝ ਰੱਖਣ ਵਾਲਾ ਜਿਗਿਆਸੂ ਜਨ ਪਰਮਾਤਮਾ ਦੀ ਇਸ ਅਵਸਥਾ ਨੂੰ ਆਪਣੇ ਮਨੋਭੇਦਾਂ ਦੀ ਦੁਨੀਆ ਵਿੱਚ ਪੂਰੀ ਤਰ੍ਹਾਂ ਮੰਨਦਾ ਹੈ ਕਿ ਜੋ ਵੀ ਸਤਿਗੁਰ ਆਪਣੀ ਬਾਣੀ ਅੰਦਰ ਫਰਮਾ ਰਹੇ ਹਨ, ਉਹ ਸਭ ਸੱਚ ਹੈ। ਗੁਰੂ ਰਾਮਦਾਸ ਜੀ ਰਾਗ ਗੌੜੀ ਅੰਦਰ ਫਰਮਾ ਰਹੇ ਹਨ, ਅਨਦਿਨ ਨਾਮ ਜਪੋ ਗੁਰ ਸਿੱਖੋ, ਅਨਦਿਨ ਨਾਮ ਜਪੋ ਗੁਰ ਸਿੱਖੋ, ਹਰ ਕਰਤਾ ਸਤਿਗੁਰ ਘਰੀ ਵਸਾਏ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਕਿਉਂਕਿ ਜੋ ਵੀ ਬਾਣੀ ਸਤਿਗੁਰਾਂ ਨੇ ਇਹ ਰਚੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਉਹ ਧੁਰ ਕੀ ਬਾਣੀ ਆ, ਜੋ ਉਹਨਾਂ ਦੇ ਅੰਦਰ ਮਤਲਬ ਉਹਨਾਂ ਦੇ ਅੰਦਰ ਪ੍ਰਗਟ ਹੋਈ ਆ ਬਾਣੀ, ਉਹੀ ਉਹਨਾਂ ਨੇ ਉਸ ਦਾ ਵਿਖਿਆਨ ਕੀਤਾ ਹੈ। ਜਦੋਂ ਪਰਮਾਤਮਾ ਆਪ ਪ੍ਰਵੇਸ਼ ਕਰਦਾ ਸਰੀਰ ਦੇ ਅੰਦਰ, ਜੋ ਫਿਰ ਉਹ ਕਹਿੰਦਾ ਉਹ ਗੁਰਸਿੱਖ, ਜੋ ਵੀ ਸਤਿਗੁਰਾਂ ਨੇ ਕਿਹਾ ਉਹ ਪਰਮਾਤਮਾ ਨੇ ਉਹਨਾਂ ਦੇ ਮੂੰਹੋਂ ਕਢਾਇਆ। ਸੋ ਸਾਨੂੰ ਸੱਚ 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 ਕਰਕੇ ਉਸ ਬਾਣੀ ਨੂੰ ਜਾਣਨਾ ਚਾਹੀਦਾ ਹੈ। ਸਾਨੂੰ ਸਤਿਗੁਰਾਂ ਦੀ ਬਾਣੀ 'ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ ਜੀ। ਫਿਰ ਉਸ ਅਕਾਲ ਪੁਰਖ ਦੀ ਅਫਰ ਅਵਸਥਾ ਕੀਤਾ ਪਸਾਉ ਏਕੋ ਕਵਾਓ ਗੁਰਵਾਕ ਅਨੁਸਾਰ ਸਫਰ ਅਵਸਥਾ ਵਿੱਚ ਤਬਦੀਲ ਹੋ ਗਈ। ਨਿਰੰਕਾਰ ਦੇ ਇੱਕ ਫੁਰਨੇ ਨਾਲ ਸ਼ਬਦ ਦੀ ਧੁਨੀ ਉੱਠੀ, ਜਿਹਦੇ ਨਾਲ ਨਿਰੰਕਾਰ ਦਾ ਨਿਰਗੁਣ ਸਰੂਪ ਸਰਗੁਣ ਸਰੂਪ ਵਿੱਚ ਬਦਲਣਾ ਸ਼ੁਰੂ ਹੋ ਗਿਆ। ਤੀਜੇ ਪਾਤਸ਼ਾਹ ਆਪਣੀ ਬਾਣੀ ਅੰਦਰ ਫਰਮਾ ਰਹੇ ਹਨ, ਉਤਪਤ ਪਰਲੋ ਸ਼ਬਦੇ ਹੋਵੇ, ਉਤਪਤ ਪਰਲੋ ਸ਼ਬਦੇ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ। ਸ਼ਬਦ ਦੀ ਧੁਨੀ ਨਾਲ ਪਵਨ ਦਾ ਆਰੰਭ ਹੋਇਆ। ਪਵਨ ਤੋਂ ਪਾਣੀ, ਸਮੁੰਦਰ ਹੋਂਦ ਵਿੱਚ ਆ ਗਏ। ਫਿਰ ਹੌਲੀ ਹੌਲੀ ਬਨਸਪਤੀ ਪੈਦਾ ਹੋ ਗਈ ਤੇ ਜੀਵ ਜੰਤੂ ਪੈਦਾ ਹੋਣੇ ਸ਼ੁਰੂ ਹੋ ਗਏ। ਤ੍ਰਿਭਵਨ ਬਣ ਕੇ ਕਣ ਕਣ ਵਿੱਚ ਉਸ ਰਚਨਹਾਰੇ ਦੀ ਆਪਣੀ ਜੋਤ ਸਮਾ ਗਈ। ਸਤਿਗੁਰੂ ਨਾਨਕ ਜੀ ਸ੍ਰੀ ਰਾਗ ਅੰਦਰ ਫਰਮਾ ਰਹੇ ਹਨ, ਸਾਚੇ ਤੇ ਪਵਨਾ ਭਇਆ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਸਤਿਗੁਰ ਅਕਾਲ ਪੁਰਖ ਨੂੰ ਸੰਬੋਧਨ ਕਰਕੇ ਕਹਿ ਰਹੇ ਹਨ ਕਿ ਹੇ ਪਰਮੇਸ਼ਰ, ਤੂੰ ਇੱਕ ਬਹੁਤ ਭਾਰੀ ਦਰਖਤ ਹੈ। ਤੇਰੇ ਸੂਖਮ ਤੋਂ ਸਥੂਲ ਹੋਣ ਕਰਕੇ ਜਿਵੇਂ ਇਹ ਸਾਰੀ ਸ੍ਰਿਸ਼ਟੀ ਤੇਰੀਆਂ ਟਾਹਣੀਆਂ, ਪੱਤੇ, ਫੁੱਲ, ਫਲ ਬਣ ਗਏ। ਗੁਪਤ ਰੂਪ ਵੀ ਤੇਰਾ ਹੈ ਤੇ ਇਹ ਪ੍ਰਗਟ ਰੂਪ ਵੀ ਤੇਰਾ ਆਪਣਾ ਹੈ। ਪਾਣੀ ਵੀ ਤੇਰਾ ਹੀ ਰੂਪ ਹੈ ਤੇ ਪਾਣੀ ਉੱਤੇ ਬੁਲਬੁਲੇ ਵੀ ਤੂੰ ਆਪ ਹੀ ਹੈ। ਜੋ ਵੀ ਇਹ ਦ੍ਰਿਸ਼ਟਮਾਨ ਸੰਸਾਰ ਹੈ, ਉਹ ਸਭ ਕੁਝ ਤੇਰਾ ਆਪਣਾ ਹੀ ਸਰਗੁਣ ਸਰੂਪ ਹੈ। ਪੰਜਵੇਂ ਪਾਤਸ਼ਾਹ ਰਾਗ ਮਾਝ ਅੰਦਰ ਫਰਮਾ ਰਹੇ ਹਨ, ਤੂੰ ਪੇੜ, ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਸੂਖਮ ਹੋਵਾ ਸਥੂਲੀ, ਤੂੰ ਜਲ ਨਿਧ ਤੂੰ ਫੇਨ ਬੁਦਬੁਦਾ, ਤੁਧ ਬਿਨ ਅਵਰ ਨਾ ਭਾਲੀਐ ਜੀਉ। ਕਿਉਂਕਿ ਤੇਰੇ ਤੋਂ ਬਿਨਾਂ ਤਾਂ ਹੋਰ ਕੁਝ ਵੀ ਨਹੀਂ ਹੈ। ਜੋ ਸਰਗੁਣ ਤੇ ਨਿਰਗੁਣ ਸਰੂਪ ਹੈ, ਉਸ ਦੇ ਵਿੱਚ ਤੂੰ ਹੀ ਹੈ। ਸਿਰਜਣਹਾਰੇ ਨੇ ਪੰਜਾਂ ਤੱਤਾਂ ਰਾਹੀਂ ਸਾਰੀ ਸ੍ਰਿਸ਼ਟੀ ਨੂੰ ਰਚਿਆ। ਉਹ ਪੰਜ ਤੱਤ ਹਨ ਪਵਨ, ਪਾਣੀ, ਬਸੰਤਰ ਮਤਲਬ ਅੱਗ, ਧਰਤੀ ਤੇ ਆਕਾਸ਼, ਜਿਸ ਤੋਂ ਚਾਰੇ ਖਾਣੀਆਂ ਅੰਡਜ, ਜੇਰਜ, ਸੇਤਜ ਤੇ ਉਤਭਜ ਪੈਦਾ ਹੋ ਗਏ। ਅੰਡਜ ਤੋਂ ਭਾਵ ਹੈ ਕਿ ਜਿਹੜੇ ਜੀਵ ਅੰਡਿਆਂ ਤੋਂ ਪੈਦਾ ਹੁੰਦੇ ਹਨ। ਜੇਰਜ ਤੋਂ ਭਾਵ ਹੈ ਜੋ ਮਾਂ ਦੇ ਪੇਟ ਵਿੱਚ ਜੇਰ ਵਿੱਚ ਲਿਪਟੇ ਹੁੰਦੇ ਹਨ, ਇੱਕ ਝਿੱਲੀ ਉਹਨਾਂ ਦੇ ਆਲੇ ਦੁਆਲੇ ਬਣੀ ਹੁੰਦੀ ਹੈ। ਸੇਤਸ ਤੋਂ ਭਾਵ ਹੈ ਜੋ ਗਰਮੀ ਜਾਂ ਪਸੀਨੇ ਨਾਲ ਜੀਵ ਪੈਦਾ ਹੋ ਜਾਂਦੇ ਹਨ। ਉਤਭੁਜ ਸਾਰੇ ਹੀ ਤਰ੍ਹਾਂ ਦੀ ਬਨਸਪਤੀ ਨੂੰ ਉਤਭੁਜ ਕਿਹਾ ਜਾਂਦਾ ਜੀ। ਇਸ ਤਰ੍ਹਾਂ ਇੱਕ ਓੰਕਾਰ ਨੇ ਆਪਣਾ ਸਾਰਾ ਪਸਾਰਾ ਇੱਕ ਇੱਕ ਹੁਕਮ ਨਾਲ ਪੈਦਾ ਕਰ ਦਿੱਤਾ। ਗੁਪਤ ਰੂਪ ਪਰਮਾਤਮਾ ਨੂੰ ਕੋਈ ਨਹੀਂ ਜਾਣ ਸਕਦਾ, ਪਰ ਕਾਦਰ ਨੇ ਤਾਂ ਕੁਦਰਤ ਦੀ ਰਚਨਾ ਕਰਕੇ ਆਪਣਾ ਆਪ ਹੀ ਪ੍ਰਕਾਸ਼ਿਤ ਕਰ ਲਿਆ। ਆਪਣੇ ਜੀਵਾਂ ਨੂੰ ਦਿਖਾਉਣ ਲਈ ਚੰਦ ਸੂਰਜ ਦਾ ਪ੍ਰਕਾਸ਼ ਕਰ ਦਿੱਤਾ। ਉਸ ਦੀ ਆਪਣੀ ਜੋਤ ਉਸ ਦੀ ਸਾਰੀ ਸਿਰਜਣਾ ਵਿੱਚ ਸਮਾ ਗਈ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਬਾਣੀ ਦੀ ਪਹਿਲੀ ਵਾਰ ਦੀ ਚੌਥੀ ਪੌੜੀ ਵਿੱਚ ਸਰਗੁਣ ਸਰੂਪ ਪਰਮਾਤਮਾ ਬਾਰੇ ਇਉਂ ਵਰਣਨ ਕਰਦੇ ਹਨ।
ਓੰਕਾਰ ਆਕਾਰ ਕਰ, ਓੰਕਾਰ ਆਕਾਰ ਕਰ ਏਕ ਕਵਾਉ ਪਸਾਉ ਪਸਾਰਾ, ਪੰਚ ਤੱਤ ਪਰਵਾਣ ਕਰ ਘਟ ਘਟ ਅੰਦਰ ਤ੍ਰਿਭਵਨ ਸਾਰਾ। ਕਾਦਰ ਕਿਨੇ ਨ ਲਖਿਆ ਕੁਦਰਤ ਸਾਜ ਕੀਆ ਅਵਤਾਰਾ। ਕਰਤਾ ਪੁਰਖ ਦੀ ਸਾਰੀ ਰਚਨਾ ਉਸਦੀ ਆਪਣੀ ਹੋਂਦ ਤੋਂ ਵੱਖਰੀ ਨਹੀਂ ਹੈ ਜੀ। ਅੰਦਰ ਬਾਹਰ ਸਾਰੇ ਪਾਸੇ ਆਪੇ ਆਪ ਹੈ। ਉਹ ਏਕ ਤੋਂ ਅਨੇਕ ਹੁੰਦਾ ਹੋਇਆ ਵੀ ਇੱਕ ਹੀ ਹੈ। ਭਾਵੇਂ ਉਹ ਨਿਰਗੁਣ ਸਰੂਪ ਹੋਵੇ ਜਾਂ ਸਰਗੁਣ ਸਰੂਪ, ਉਸ ਤੋਂ ਬਿਨਾਂ ਦੂਜਾ ਹੈ ਹੀ ਨਹੀਂ। ਰਾਗ ਗਉੜੀ ਵਿੱਚ ਪੰਜਵੇਂ ਪਾਤਸ਼ਾਹ ਫਰਮਾ ਰਹੇ ਹਨ, ਨਿਰੰਕਾਰ ਆਕਾਰ ਕਰ, ਨਿਰੰਕਾਰ ਆਕਾਰ ਆਪ, ਨਿਰਗੁਣ ਸਰਗੁਣ ਏਕ, ਏਕੈ ਏਕ ਬਖਾਨਨੋ ਨਾਨਕ ਏਕ ਅਨੇਕ। ਸਤਿਗੁਰ ਸਮਝਾ ਰਹੇ ਹਨ ਕਿ ਅਕਾਲ ਪੁਰਖ ਆਪਣੀ ਮਰਜ਼ੀ ਦਾ ਆਪ ਮਾਲਕ ਹੈ। ਉਸ ਦਾ ਨਿਰਾਕਾਰ ਹੋਣਾ ਜਾਂ ਸਾਕਾਰ ਹੋਣਾ ਉਸ ਦੀ ਇੱਕ ਖੇਡ ਹੈ। ਜਦੋਂ ਚਾਹੇ ਆਪਣੇ ਫੁਰਨੇ ਨਾਲ ਪ੍ਰਗਟ ਪਸਾਰਾ ਕਰ ਲਵੇ, ਜਦੋਂ ਚਾਹੇ ਸਾਰਾ ਕੁਝ ਸਮੇਟ ਕੇ ਗੁਪਤ ਕਿਨਾਰਾ ਹੋ ਜਾਏ। ਪੰਜਵੇਂ ਪਾਤਸ਼ਾਹ ਦੇ ਮੁੱਖ ਵਾਕ ਅਸੀਂ ਰੋਜ਼ ਪੜ੍ਹਦੇ ਸੁਣਦੇ ਹਾਂ। ਰਾਗ ਗਉੜੀ ਅੰਦਰ ਫਰਮਾਉਂਦੇ ਹਨ, ਆਪਨ ਖੇਲ ਆਪ ਕਰ ਦੇਖੇ, ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤੋ ਨਾਨਕ ਏਕੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਚੌਪਾਈ ਸਾਹਿਬ ਦੀ ਬਾਣੀ ਅੰਦਰ ਫਰਮਾਉਂਦੇ ਹਨ, ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੋ ਕੰਭੂ, ਤੁਮੇ ਮਿਲਤ ਦੇਹ ਧਰ ਸੰਭੂ। ਵੀ ਜਦੋਂ ਵੀ ਕਰਤਾਰ ਆਪਣਾ ਉਦਕਰਖ, ਜਦੋਂ ਆਪਣਾ ਪਸਾਰਾ ਕਰਦਾ ਹੈ, ਤਾਂ ਪਰਜਾ, ਸਭ ਲੋਕ, ਧਰਤੀ, ਤਬ ਦੇਹ ਪਸਾਰਾ, ਸਾਰੀਆਂ ਦੇਹ ਜੋ ਵੀ ਸਰੀਰ ਬਣੇ ਹੋਏ ਆ, ਉਹ ਆਪਣਾ ਸਾਰਾ ਪਸਾਰਾ ਕਰ ਦਿੰਦਾ ਹੈ। ਪਰ ਜਦੋਂ ਆਕਰਖ ਕਰਤ ਹੋ ਕੰਬੂ, ਜਦੋਂ ਆਪਣਾ ਸਮੇਟਦਾ ਹੈ, ਜਦੋਂ ਆਪਣੇ ਆਪ ਵਿੱਚ, ਤੁਮੇ ਮਿਲਤ ਦੇਹ ਧਰ ਸੰਭੂ, ਹੇ ਪਰਮਾਤਮਾ, ਸਾਰੇ ਦੇਹਾਂ, ਸਾਰਾ ਕੁਛ, ਧਰਤੀਆਂ, ਸਾਰਾ ਕੁਝ ਜੋ ਵੀ ਬ੍ਰਹਿਮੰਡ ਤੇਰੇ ਵਿੱਚ ਸਮਾ ਜਾਂਦੇ ਹਨ। ਜਦੋਂ ਨਿਰਗੁਣ ਸਰੂਪ ਅਕਾਲ ਪੁਰਖ ਨੇ ਆਪਣੇ ਸਰੂਪ ਦਾ ਪਸਾਰਾ ਸਰਗੁਣ ਸਰੂਪ ਵਿੱਚ ਕੀਤਾ, ਉਦੋਂ ਕੀ ਸਮਾਂ ਸੀ, ਕਿਹੜੀ ਥਿੱਤੀ ਸੀ, ਕਿਹੜਾ ਦਿਨ ਵਾਰ ਸੀ, ਕਿਹੜਾ ਮਹੀਨਾ ਸੀ, ਕਿਹੜੀ ਰੁੱਤ ਸੀ, ਇਹਦੇ ਬਾਰੇ ਕਿਸੇ ਵੀ ਧਾਰਮਿਕ ਗ੍ਰੰਥ ਵਿੱਚ ਸਹੀ ਤੌਰ 'ਤੇ ਲਿਖਿਆ ਹੋਇਆ ਨਹੀਂ ਮਿਲਿਆ। ਸਭ ਨੇ ਆਪਣੇ ਆਪਣੇ ਹਿਸਾਬ ਨਾਲ ਅੰਦਾਜ਼ੇ ਹੀ ਲਗਾਏ ਹਨ, ਪਰ ਸੱਚ ਕੋਈ ਨਹੀਂ ਕਹਿ ਸਕਿਆ। ਸਤਿਗੁਰੂ ਨਾਨਕ ਜੀ ਸਾਨੂੰ ਸਮਝਾ ਰਹੇ ਹਨ ਕਿ ਨਿਰਗੁਣ ਸਰੂਪ, ਨਿਰਗੁਣ ਬ੍ਰਹਮ ਨੇ ਆਪਣਾ ਰੂਪ ਪੂਰਨ ਬ੍ਰਹਮ ਵਿੱਚ ਕਦੋਂ ਤਬਦੀਲ ਕੀਤਾ, ਉਸ ਵੇਲੇ ਦਾ ਪਤਾ ਪੰਡਤਾਂ ਨੂੰ ਵੀ ਨਹੀਂ ਲੱਗਾ, ਨਹੀਂ ਤਾਂ ਇਸ ਵਿਸ਼ੇ 'ਤੇ ਲੇਖ ਵਾਲਾ ਕੋਈ ਨਾ ਕੋਈ ਪੁਰਾਣ ਜ਼ਰੂਰ ਹੋਣਾ ਸੀ।
ਤੇ ਉਸ ਵਕਤ ਦਾ ਸਹੀ ਸਹੀ ਪਤਾ ਕਾਜ਼ੀਆਂ ਨੂੰ ਵੀ ਨਹੀਂ ਲੱਗ ਸਕਿਆ। ਨਹੀਂ ਤਾਂ ਜਿਵੇਂ ਕੁਰਾਨ ਲਿਖਿਆ ਸੀ ਨਾ, ਤਿਵੇਂ ਹੀ ਉਸ ਸ੍ਰਿਸ਼ਟੀ ਦੀ ਰਚਨਾ ਦੇ ਵਕਤ ਬਾਰੇ ਵੀ ਕੋਈ ਹੋਰ ਲੇਖ ਲਿਖ ਦਿੰਦੇ। ਸਤਿਗੁਰੂ ਨਾਨਕ ਜੀ ਆਪਣੀ ਬਾਣੀ ਜਪਜੀ ਸਾਹਿਬ ਅੰਦਰ ਫਰਮਾ ਰਹੇ ਹਨ, ਕਵਣ ਸੁਵੇਲਾ ਕਵਣ ਸੁਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿ ਰੁੱਤੀ ਮਾਹ ਕਵਣ ਜਿਤ ਹੋਆ ਆਕਾਰ। ਵੇਲ ਨਾ ਪਾਈਐ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨਾ ਪਾਇਓ ਕਾਦੀਆ ਜੇ ਲਿਖਣ ਲੇਖ ਕੁਰਾਨ। ਸਤਿਗੁਰ ਕਹਿੰਦੇ ਸਮਝਾਉਂਦੇ ਹਨ ਕਿ ਜੋਗੀ ਵੀ ਇਸ ਸ੍ਰਿਸ਼ਟੀ ਦੀ ਰਚਨਾ ਬਾਰੇ ਕੁਝ ਨਹੀਂ ਜਾਣਦੇ ਕਿ ਕਿਹੜੀ ਤਰੀਕ, ਵਾਰ, ਮਹੀਨਾ, ਕਿ ਕਿਹੜੀ ਰੁੱਤ ਸੀ। ਅਖੀਰ ਗੁਰੂ ਨਾਨਕ ਦੇਵ ਜੀ ਨੇ ਸਾਰੇ ਝਗੜੇ ਦਾ ਨਿਬੇੜਾ ਹੀ ਕਰ ਦਿੱਤਾ ਕਿ ਜਦੋਂ ਕੋਈ ਵੀ ਉਸ ਸਮੇਂ ਬਾਰੇ ਜਾਣਦਾ ਹੀ ਨਹੀਂ, ਤਾਂ ਫਿਰ ਜਿਸ ਕਰਤਾ ਪੁਰਖ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਉਹ ਹੀ ਜਾਣਦਾ ਹੈ। ਫਰਮਾ ਰਹੇ ਹਨ, ਥਿਤ ਵਾਰ ਨਾ ਜੋਗੀ ਜਾਣੇ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਵਾਹਿਗੁਰੂ ਦੀ ਰਚਨਾ ਵਿੱਚ ਇੱਕ ਨਹੀਂ, ਲੱਖਾਂ ਹੀ ਖੰਡ ਬ੍ਰਹਿਮੰਡ, ਸੂਰਜ, ਚੰਦ ਹਨ। ਜੀਵਾਂ ਦੇ ਕਰਮ ਕਮਾਉਣ ਲਈ ਧਰਮਸ਼ਾਲ ਦੇ ਰੂਪ ਵਿੱਚ ਅਸੰਖਾਂ ਹੀ ਧਰਤੀਆਂ ਪੈਦਾ ਹੋ ਗਈਆਂ, ਲੱਖਾਂ ਹੀ ਆਕਾਸ਼ ਪਤਾਲਾਂ ਦੀ ਸਿਰਜਣਾ ਹੋ ਗਈ। ਉਸ ਦੀ ਰਚਨਾ ਵਿੱਚ ਅਸੰਖਾਂ ਹੀ ਰਤਨਾਂ ਨਾਲ ਭਰਪੂਰ ਸਮੁੰਦਰ ਤੇ ਪਹਾੜਾਂ ਦਾ ਵਿਸਥਾਰ ਹੋ ਗਿਆ। ਪਰਮਾਤਮਾ ਦੀ ਰਚੀ ਐਨੀ ਵੱਡੀ ਰਚਨਾ ਦਾ ਕੋਈ ਪਾਰਾਵਾਰ ਨਹੀਂ ਹੈ। ਪਰਮਾਤਮਾ ਦਾ ਇਹ ਸਰਗੁਣ ਸਰੂਪ ਮਨੁੱਖ ਦੀ ਸੋਚ ਤੋਂ ਬਹੁਤ ਪਰੇ ਹੈ। ਨਿਰੰਕਾਰ ਦੇ ਇਸ ਪ੍ਰਗਟ ਪਹਾਰੇ ਨੂੰ ਬਿਆਨਿਆ ਹੀ ਨਹੀਂ ਜਾ ਸਕਦਾ, ਕੋਈ ਵੀ ਲੇਖਾ ਹਿਸਾਬ ਹੀ ਨਹੀਂ। ਸਤਿਗੁਰ ਫਰਮਾ ਰਹੇ ਹਨ, ਲੇਖਾ ਹੋਏ ਤਾਂ ਲਿਖੀਐ, ਲੇਖੇ ਹੋਏ ਵਿਣਾਸ, ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਸੋ ਸਤਿਗੁਰ ਸਮਝਾ ਰਹੇ ਹਨ ਕਿ ਲੇਖਾ ਤਾਂ ਤਾਂ ਅਸੀਂ ਲਿਖੀਏ ਉਹਦੇ ਬਾਰੇ ਜੇ ਸਾਡੇ ਕੋਲ ਮਤਲਬ ਕੋਈ ਹਿਸਾਬ ਕਿਤਾਬ ਉਹਦੇ ਪੈਮਾਨਾ ਹੋਵੇ। ਸਾਡੇ ਕੋਲ ਤਾਂ ਪੈਮਾਨਾ ਹੀ ਨਹੀਂ, ਸਾਡੇ ਤਾਂ ਪੈਮਾਨੇ ਹੀ ਸਭ ਖਤਮ ਹੋ ਗਏ, ਕਿਉਂਕਿ ਉਹਦੀ ਅਸੀਂ ਜੋ ਉਹਨੇ ਰਚਨਾ ਰਚੀ ਹੈ ਉਸਦਾ ਅਸੀਂ ਵਰਣਨ ਨਹੀਂ ਕਰ ਸਕਦੇ ਕੀ ਕੀ ਹੈ। ਨਾਨਕ ਵੱਡਾ ਆਖੀਐ ਆਪੇ ਜਾਣੇ ਆਪ। ਸੋ ਨਾਨਕ ਜੀ ਕਹਿੰਦੇ ਹਨ ਕਿ ਉਹ ਆਪੇ ਜਾਣ ਸਕਦਾ, ਉਹੀ ਵੱਡਾ ਜਿਸ ਨੇ ਇਹ ਰਚਨਾ ਕੀਤੀ ਹੈ, ਆਪੇ ਸਾਰਾ ਕੁਛ ਜਾਣ ਸਕਦਾ, ਅਸੀਂ ਕੁਝ ਵੀ ਨਹੀਂ ਜਾਣ ਸਕਦੇ। ਇਸ ਧਰਤੀ 'ਤੇ ਜੀਵਾਂ ਦੀ ਪੈਦਾਇਸ਼ ਹੋਣ ਨਾਲ ਹੀ ਪ੍ਰਭੂ ਨੇ ਤ੍ਰੈਗੁਣੀ ਮੋਹ ਮਾਇਆ ਦਾ ਜੰਜਾਲ ਵੀ ਪਾ ਦਿੱਤਾ। ਜੀਵਾਂ ਦੇ ਸਰੀਰਾਂ ਅੰਦਰ ਗੁਣ ਤੇ ਔਗਣ ਦੋਹਾਂ ਦਾ ਸੁਮੇਲ ਹੈ। ਇਸ ਧਰਮਸਾਲ ਰੂਪੀ ਧਰਤ ਉੱਤੇ ਜੀਵਾਂ ਦੇ ਕਰਮਾਂ ਦਾ ਲੇਖਾ ਜੋਖਾ ਆਰੰਭ ਹੋ ਗਿਆ। ਉਹਨਾਂ ਦੀ ਜਨਮ ਮਰਨ ਦੀ ਖੇਡ ਵੀ ਨਾਲੋਂ ਨਾਲ ਸ਼ੁਰੂ ਹੋ ਗਈ। ਸਾਰੀ ਰਚਨਾ ਕਾਲ ਸਮੇਂ ਦੇ ਵੱਸ ਹੋ ਗਈ, ਜਿਹਦੇ ਨਾਲ ਆਵਣ ਜਾਵਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਪਹਿਲੀ ਵਾਰ ਦੀ ਦੂਜੀ ਪੌੜੀ ਵਿੱਚ ਲਿਖਦੇ ਹਨ, ਪੰਚ ਤੱਤ ਪੰਚੀਸ ਗੁਣ 70 ਮਿੱਤਰ ਮਿਲ ਦੇਹ ਬਣਾਈ। ਪੰਚ ਤੱਤ ਪੰਚੀਸ ਗੁਣ 70 ਮਿੱਤਰ ਮਿਲ ਦੇਹ ਬਣਾਈ, ਖਾਣੀ ਬਾਣੀ ਚਲਿਤ ਕਰ ਆਵਾ ਗੌਣ ਚਰਿੱਤਰ ਦਿਖਾਈ, 84 ਲੱਖ ਜੋਨ ਪਾਈ। ਜਦੋਂ ਉਸ ਅਗਮ ਗੋਚਰ ਦੀ ਰਚਨਾ ਐਡੀ ਵੱਡੀ ਹੈ ਜਿਸ ਦਾ ਕੋਈ ਅੰਤ ਨਹੀਂ ਪਾ ਸਕਿਆ, ਤਾਂ ਉਸ ਪਰਵਰਦਗਾਰ ਨੂੰ ਅਸੀਂ ਕਿਵੇਂ ਜਾਣ ਸਕਦੇ ਹਾਂ ਜਿਸ ਨੇ ਆਪਣੇ ਇੱਕ ਕਵਾਉ ਨਾਲ ਐਡਾ ਪਸਾਉ ਕਰ ਦਿੱਤਾ। ਫਿਰ ਉਹ ਆਪਣੀ ਰਚਨਾ ਵਿੱਚ ਵੀ ਆਪ ਹੀ ਸਮਾਇਆ ਹੋਇਆ ਹੈ ਤੇ ਆਪਣੇ ਰਚਨਾ ਸਰਗੁਣ ਸਰੂਪ ਨੂੰ ਹਰ ਪਾਸੇ ਹਰ ਥਾਂ ਆਪ ਦੇਖ ਰਿਹਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ 18ਵੀਂ ਵਾਰ ਦੀ 8ਵੀਂ ਪੌੜੀ 'ਚ ਲਿਖ ਰਹੇ ਹਨ, ਇੱਕ ਕਵਾਉ ਅਮਾਉ ਹੈ, ਇੱਕ ਕਵਾਉ ਅਮਾਉ ਹੈ, ਲੱਖ ਦਰਿਆਉ ਨ ਕੀਮਤ ਪਾਈ। ਪਰਵਰਦਗਾਰ ਅਪਾਰ ਹੈ, ਪਾਰਾਵਾਰ ਨਾ ਅਲਖ ਲਖਾਈ। ਏਵਡ ਵੱਡਾ ਹੋਏ ਕੈ, ਏਵਡ ਵੱਡਾ ਹੋਏ ਕੈ, ਕਿੱਥੇ ਰਿਹਾ ਆਪ ਲੁਕਾਈ, ਸੁਰ ਨਰ ਨਾਥ ਰਹੇ ਲਿਵ ਲਾਈ। ਸੋ ਗੁਰੂ ਪਿਆਰਿਓ, ਜਿਵੇਂ ਸਰੀਰ ਤਾਂ ਜੜ ਹੈ, ਅਸਥੂਲ ਹੈ, ਪਰ ਅੰਦਰ ਸੂਖਸ਼ਮ ਰੂਪ ਜੀਵ ਆਤਮਾ ਚੈਤਨ ਹੈ, ਇਸ ਦੀ ਮਾਲਕ ਹੈ, ਜਿਸ ਦੀ ਸੱਤਾ ਨਾਲ ਹੀ ਸਾਰੇ ਸਰੀਰ ਸਾਰੇ ਆਪਣੇ ਕਰਮ ਕਰਦਾ ਹੈ। ਇਸੇ ਤਰ੍ਹਾਂ ਰਚਨਹਾਰੇ ਦੀ ਇਹ ਸਾਰੀ ਰਚਨਾ ਜੜ ਹੈ, ਅਸਥੂਲ ਹੈ ਤੇ ਸਾਰਾ ਸਰਗੁਣ ਪਸਾਰਾ ਨਾਸ਼ਵਾਨ ਹੈ। ਪਰ ਇਸ ਸਭ ਕਾਸੇ ਦੇ ਅੰਦਰ ਪਰਮਾਤਮਾ ਦੀ ਚੈਤਨ ਸਤਾ ਹੀ ਸੂਖਸ਼ਮ ਰੂਪ ਵਿੱਚ ਵਰਤ ਰਹੀ ਹੈ ਜੀ। ਸੋ ਸੰਗਤ ਜੀ, ਪਰਮਪਿਤਾ ਪਰਮੇਸ਼ਰ ਅਗਮ ਗੋਚਰ ਅਕਾਲ ਪੁਰਖ ਦੀ ਰਚੀ ਐਨੀ ਵੱਡੀ ਰਚਨਾ ਵਿੱਚ ਭਾਵੇਂ ਸਾਡੀ ਹੋਂਦ ਇੱਕ ਕਿਣਕਾ ਮਾਤਰ ਵੀ ਨਹੀਂ ਹੈ, ਪਰ ਹੈ ਤਾਂ ਅਸੀਂ ਵੀ ਉਹ ਸਰਗੁਣ ਸਰੂਪ ਅਕਾਲ ਪੁਰਖ ਦਾ ਹੀ ਰੂਪ ਹਾਂ ਨਾ, ਤਾਂ ਹੀ ਤਾਂ ਉਹ ਸਾਡੇ ਅੰਦਰ ਵੀ ਬਿਰਾਜਮਾਨ ਹੈ ਤੇ ਬਾਹਰ ਵੀ। ਪੰਜਵੇਂ ਪਾਤਸ਼ਾਹ ਰਾਗ ਸੋਰਠ ਅੰਦਰ ਫਰਮਾ ਰਹੇ ਹਨ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਣ ਮੀਤਾ ਜੀਉ ਹਮਾਰਾ, ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹ ਮਨ ਤੇਰਾ ਭਾਈ। ਰਹਾਉ। ਪਾਪ ਮਲੋਆ ਮਲ ਮਲ ਧੋਵਾ, ਇਹ ਮਨ ਤੈ ਕੋ ਦੇਸਾ। ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਸੋ ਸੰਗਤ ਜੀ, ਐਨੀ ਕੁ ਸੇਵਾ ਪ੍ਰਵਾਨ ਕਰਨੀ, ਜਿੰਨੀ ਸੋਝੀ ਵਾਹਿਗੁਰੂ ਨੇ ਬਖਸ਼ੀ ਹੈ ਉਨੀ ਹੀ ਗੁਰਉਪਦੇਸ਼ ਦੇ ਜ਼ਰੀਏ ਆਪ ਜੀ ਨਾਲ ਸਾਂਝੀ ਕੀਤੀ ਹੈ। ਬੋਲਦਿਆਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ ਜੀ। ਸੰਗਤ ਬਖਸ਼ਣਯੋਗ ਹੈ, ਆਪਣੀ ਆਸ਼ੀਰਵਾਦ ਜ਼ਰੂਰ ਬਖਸ਼ਣੀ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਆਪ ਜੀ ਨਾਲ ਆਪਣੇ ਵਿਚਾਰ ਸਾਂਝੇ ਕਰਦੀ ਰਹਾਂ। ਤਾਂ ਸੰਗਤ ਜੀ, ਜਿਨ੍ਹਾਂ ਦੇ WhatsApp ਮੇਰੇ ਕੋਲ ਹੈ, ਮੇਰੇ WhatsApp group 'ਚ ਜੋ ਹੈਗੇ ਆ ਮੇਰੇ, ਉਹਨਾਂ ਨੂੰ ਤਾਂ ਮੈਂ ਭੇਜ ਦਿੰਦੀ ਹਾਂ। ਬਾਕੀ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਤਾਂ ਆਪਣੇ ਆਪ ਹੀ ਚਲੇ ਜਾਂਦੀ ਹੈ। ਸੋ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਗੁਰਮੁਖਾਂ ਨੇ ਮਤਲਬ ਮੇਰੇ WhatsApp 'ਤੇ ਨਹੀਂ ਹੈਗੇ, ਉਹ ਪਲੀਜ਼ ਸਬਸਕ੍ਰਾਈਬ ਕਰ ਲੈਣ, ਤਾਂ ਜੋ ਇਹ YouTube 'ਤੇ ਮੇਰੀ ਵੀਡੀਓ ਆਪ ਸੁਣ ਸਕੋ, ਅਗਰ ਮੇਰੇ ਵਿਚਾਰ ਆਪ ਜੀ ਨੂੰ ਚੰਗੇ ਲੱਗੇ। ਕਿਉਂਕਿ ਮੈਂ ਜੋ ਵਿਚਾਰ ਆ, ਉਹ ਮੇਰੇ ਆਪਣੇ ਨਹੀਂ ਹੁੰਦੇ। ਮੇਰੇ ਤਾਂ ਗੁਰੂ ਨੇ ਜੋ ਮੈਨੂੰ ਉਪਦੇਸ਼ ਕੀਤਾ, ਜੋ ਮੇਰੀ ਸਮਝ ਵਿੱਚ ਬਾਣੀ ਪਈ ਆ, ਉਸ ਹਿਸਾਬ ਨਾਲ ਮੈਂ ਆਪਣੇ ਵਿਸ਼ੇ ਚੁਣਦੀ ਹਾਂ, ਆਪ ਮੈਂ ਲਿਖਦੀ ਹਾਂ। ਸੋ ਕਿਉਂਕਿ ਗੁਰੂ ਨਾਨਕ ਦੇਵ ਜੀ ਕਹਿ ਰਹੇ ਆ ਨਾ ਵੀ ਰਾਗ ਵਡਹੰਸ ਅੰਦਰ ਫਰਮਾ ਰਹੇ, ਤਾਂ ਮੈਂ ਕਹਿਆ ਕਹਿਣ ਜਾਂ ਤੁਝੇ ਕਹਾਇਆ, ਤਾਂ ਮੈਂ ਕਹਿਆ ਕਹਿਣ ਜਾਂ ਤੁਝੇ ਕਹਾਇਆ, ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ, ਨਾਮ ਮੀਠਾ ਮਨੇ ਲਾਗਾ, ਦੁਖ ਡੇਰਾ ਢਾਇਆ। ਸੋ ਵਾਹਿਗੁਰੂ ਜੀ, ਆਪ ਜਪੋ, ਅਵਰਾ ਨਾਮ ਜਪਾਵੋ, ਇਹ ਪਰਮਾਤਮਾ ਇਹ ਸੇਵਾ ਲਾਈ ਰੱਖੇ। ਤੇ ਆਪ ਜੀ, ਬਸ ਇਹੀ ਆਪ ਜੀ ਅੱਗੇ ਬੇਨਤੀ ਹੈ ਕਿ ਆਪ ਮੇਰੇ ਨਾਲ ਚੱਲ ਰਹੇ ਹੋ ਇਸ ਮਾਰਗ 'ਤੇ, ਤਾਂ ਹੀ ਮੈਂ ਆਪ ਆਪਣੇ ਵਿਚਾਰ ਸਾਂਝੇ ਕਰ ਸਕਦੀ ਹਾਂ। ਸੋ ਆਪ ਜੀ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਚੱਲ ਰਿਹਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।